ਤਾਂ ਅੱਜ ਦੀ ਆਪਣੀ ਵੀਡੀਓ ਜੁੜੀ ਹੈ ਜੀ ਜਨਗਣਨਾ ਨਾਲ, ਜਿਹਨੂੰ ਆਪਾਂ ਮਰਦਮਸ਼ੁਮਾਰੀ ਵੀ ਕਹਿ ਦਿੰਦੇ ਆ, ਜਿਹੜੀ ਹਰ ਦਸ ਤੋਂ ਗਿਆਰਾਂ ਸਾਲ ਬਾਅਦ ਜਿਹੜੀ ਕੀਤੀ ਜਾਂਦੀ ਹੈ। ਤਾਂ ਹੁਣ ਇੱਕ ਤਾਂ ਇਹ ਆਮ ਜਨਗਣਨਾ ਹੁੰਦੀ ਹੈ, ਤਾਂ ਇੱਕ ਹੋਰ ਹੋਊਗੀ, ਉਹ ਹੈ ਜਾਤੀ ਆਧਾਰਿਤ। ਤਾਂ ਕੇਂਦਰ ਦੀ ਸਰਕਾਰ ਨੇ ਕੈਬਨਿਟ ਮੀਟਿੰਗ ਦੇ ਵਿੱਚ ਇਹਨੂੰ ਮਨਜ਼ੂਰੀ ਹੈ ਜਿਹੜੀ ਦੇ ਦਿੱਤੀ ਹੈ। ਇੱਕ ਜਾਤੀ ਜਨਗਣਨਾ ਹੋਊਗੀ, ਇੱਕ ਆਮ ਜਨਗਣਨਾ ਜਿਹੜੀ ਸੰਖਿਆ ਦੀ ਹੁੰਦੀ ਹੈ। ਤਾਂ ਕੇਂਦਰ ਸਰਕਾਰ ਨੇ ਇਹਨੂੰ ਮਨਜ਼ੂਰੀ ਹੈ ਜਿਹੜੀ ਦੇ ਦਿੱਤੀ ਹੈ। ਇਸ ਤੋਂ ਇਲਾਵਾ ਦੋ ਹਜ਼ਾਰ ਚੌਦਾਂ ਦੇ ਵਿੱਚ ਕਰਨਾਟਕ ਦੀ ਸਰਕਾਰ ਸੀ ਜਿਹਨੇ ਜਾਤੀ ਦੇ ਆਧਾਰ ਤੇ ਜਨਗਣਨਾ ਕੀਤੀ ਸੀ, ਪਰ ਰਿਪੋਰਟ ਉਹਨੇ ਜਨਤਕ ਹੈ ਜਿਹੜੀ ਨਹੀਂ ਕੀਤੀ ਸੀ। ਜਾਤੀ ਜਨਗਣਨਾ ਦਾ ਮਤਲਬ ਹੈ ਕਿ ਕਿਹੜੀ ਜਾਤੀ ਦੇ ਲੋਕ ਕਿੰਨੇ ਨੇ, ਕਿੱਥੇ ਰਹਿੰਦੇ ਨੇ ਅਤੇ ਜਿੱਥੇ ਰਹਿੰਦੇ ਨੇ ਉੱਥੇ ਕਿਹੜੀ ਜਾਤੀ ਦੇ ਲੋਕਾਂ ਦੀ ਸੰਖਿਆ ਜਿਹੜੀ ਵੱਧ ਹੈ, ਇਹ ਡਾਟਾ ਹੈ ਜਿਹੜਾ ਇਕੱਠਾ ਕੀਤਾ ਜਾਊਗਾ। ਇਸ ਤੋਂ ਇਲਾਵਾ ਜਾਤੀਆਂ ਦੀ ਗਿਣਤੀ ਹੈ ਜਿਹੜੀ ਅੱਜ ਦੀ ਘੜੀ ਛਿਆਲੀ ਲੱਖ ਤੋਂ ਵੱਧ ਹੋ ਗਈ ਹੈ। ਤਾਂ ਕੇਂਦਰ ਸਰਕਾਰ ਦੇ ਅਨੁਸਾਰ ਉੱਨੀ ਸੌ ਇਕੱਤੀ ਦੇ ਵਿੱਚ ਜਿਹੜੀ ਜਾਤੀ ਸੰਖਿਆ ਸੀ, ਜਾਤਾਂ ਸੀਗੀਆਂ ਵੱਖ-ਵੱਖ ਆਪਣੇ ਭਾਰਤ ਦੇਸ਼ ਦੇ ਵਿੱਚ, ਇਹਨਾਂ ਦੀ ਗਿਣਤੀ ਇਕਤਾਲੀ ਸੌ ਸੰਤਾਲੀ ਸੀ ਉੱਨੀ ਸੌ ਇਕੱਤੀ ਦੇ ਵਿੱਚ। ਮਹਾਰਾਸ਼ਟਰ ਦੀ ਗੱਲ ਕਰੀਏ ਤਾਂ ਇਹਦੇ ਵਿੱਚ ਜਾਤੀ ਦੀ ਗਿਣਤੀ ਹੈ ਜਿਹੜੀ ਚਾਰ ਲੱਖ ਦਸ ਹਜ਼ਾਰ ਤੱਕ ਪਹੁੰਚ ਚੁੱਕੀ ਹੈ, ਜਿਹੜੀ ਉੱਨੀ ਸੌ ਇਕੱਤੀ ਦੇ ਵਿੱਚ ਚਾਰ ਸੌ ਚੁਰਾਨਵੇਂ ਸੀ। ਆਖਰ ਲੋੜ ਕੀ ਪਈ ਹੈ ਜਾਤੀ ਜਨਗਣਨਾ ਕਰਨ ਦੀ? ਸਰਕਾਰ ਇਹਦੇ ਵਿੱਚ ਲੋਕਾਂ ਦਾ ਡਾਟਾ ਇਕੱਠਾ ਕਰੂਗੀ, ਜਾਤੀ ਦੀ ਪਛਾਣ, ਜਿਹਦੀ ਜਾਤ ਕਿਹੜੀ ਹੈ ਤੇ ਕਿੰਨੀਆਂ ਜਾਤੀਆਂ ਜਿਹੜੀਆਂ ਭਾਰਤ ਦੇ ਵਿੱਚ ਹੈਗੀਆਂ ਨੇ ਜਾਂ ਹੋਰ ਜਾਤਾਂ ਆਈਆਂ ਨੇ। ਇਸ ਤੋਂ ਬਾਅਦ ਉਹਨਾਂ ਦਾ ਜਿਹੜਾ ਪੱਖ ਦੇਖਿਆ ਜਾਂਦਾ ਹੈ ਵੀ ਆਰਥਿਕ ਪੱਖ ਕਿਹੋ ਜਿਹਾ ਹੈ। ਫਿਰ ਉਹਨਾਂ ਨੂੰ ਦੇਖ ਕੇ ਸਰਕਾਰ ਨੀਤੀਆਂ ਜਿਹੜੀਆਂ ਬਣਾਉਂਦੀ ਹੈ ਉਹਨਾਂ ਨੂੰ ਲਾਭ ਪਹੁੰਚਾਉਣ ਲਈ। ਬੇਸ਼ੱਕ ਇਹਦਾ ਵਿਰੋਧੀ ਧਿਰਾਂ ਵਿਰੋਧ ਵੀ ਜਿਹੜਾ ਕਰਦੀਆਂ ਨੇ, ਪਰ ਹੁਣ ਤੱਕ ਜਿਹੜੀਆਂ ਇਹ ਜਾਤੀ ਆਧਾਰਿਤ ਜਨਗਣਨਾ ਹੋਈਆਂ ਨੇ ਉਹਦੇ ਜਿਹੜੇ ਅੰਕੜੇ ਹੈ, ਜਿਹੜੀ ਰਿਪੋਰਟ ਬਣਦੀ ਹੈ, ਉਹ ਜਾਰੀ ਨਹੀਂ ਕੀਤੀ ਗਈ। ਸਰਕਾਰ ਆਪਣੇ ਕੋਲ ਹੀ ਹੈ ਜਿਹੜਾ ਉਹ ਰੱਖ ਲੈਂਦੀ ਹੈ। ਤਾਂ ਇਹਦਾ ਥੋੜ੍ਹਾ ਜਿਹਾ ਇਤਿਹਾਸ ਵੀ ਦੱਸ ਦਿੰਦੇ ਹਾਂ ਜਾਤੀ ਜਨਗਣਨਾ ਦਾ। ਪਹਿਲੀ ਵਾਰ ਭਾਰਤ ਦੇ ਵਿੱਚ ਅਠਾਰਾਂ ਸੌ ਇਕਿਆਸੀ ਦੇ ਵਿੱਚ ਇਹ ਕੀਤੀ ਗਈ ਸੀ। ਉਸ ਸਮੇਂ ਭਾਰਤ ਦੀ ਜਿਹੜੀ ਆਬਾਦੀ ਸੀ ਪੱਚੀ ਕਰੋੜ ਦੇ ਲਗਭਗ ਸੀਗੀ। ਉਦੋਂ ਤੋਂ ਹਰ ਦਸ ਸਾਲਾਂ ਬਾਅਦ ਜਨਗਣਨਾ ਜਿਹੜੀ ਕੀਤੀ ਜਾ ਰਹੀ ਹੈ। ਜਾਤੀ ਜਨਗਣਨਾ ਅਠਾਰਾਂ ਸੌ ਇਕਿਆਸੀ ਤੋਂ ਉੱਨੀ ਸੌ ਇਕੱਤੀ ਤੱਕ ਹੈ ਜਿਹੜੀ ਕੀਤੀ ਗਈ ਸੀ। ਜਾਤੀ ਡੇਟਾ ਉੱਨੀ ਸੌ ਇਕਤਾਲੀ ਦੇ ਵਿੱਚ ਇਕੱਠਾ ਕੀਤਾ ਗਿਆ ਸੀ, ਪਰ ਇਸ ਨੂੰ ਜਨਤਕ ਹੈ ਜਿਹੜਾ ਨਹੀਂ ਕੀਤਾ ਗਿਆ। ਸਰਕਾਰ ਨੇ ਰਿਪੋਰਟ, ਸਾਰੇ ਅੰਕੜੇ ਆਪਣੇ ਕੋਲ ਹੈ ਜਿਹੜੇ ਰੱਖ ਲਏ ਸੀਗੇ। ਫਿਰ ਆਜ਼ਾਦੀ ਤੋਂ ਬਾਅਦ ਹੈ ਜਿਹੜੀ ਇਹ ਪਹਿਲੀ ਜਨਗਣਨਾ ਉੱਨੀ ਸੌ ਇਕਵੰਜਾ ਵਿੱਚ ਕੀਤੀ ਸੀ। ਉਸ ਸਮੇਂ ਸਰਕਾਰ ਨੇ ਫੈਸਲਾ ਜਿਹੜਾ ਕੀਤਾ ਸੀ ਕਿ ਸਿਰਫ ਅਨੁਸੂਚਿਤ ਜਾਤੀ, ਜਿਹਨੂੰ ਆਪਾਂ ਐਸਸੀ ਕਹਿੰਦੇ ਆ, ਸ਼ਡਿਊਲ ਕਾਸਟ, ਅਨੁਸੂਚਿਤ ਜਨਜਾਤੀ ਜਿਹਨੂੰ ਆਪਾਂ ਐਸਟੀ ਕਹਿੰਦੇ ਆ, ਵੀ ਇਹਦਾ ਡੇਟਾ ਜਿਹੜਾ ਅੰਕੜੇ ਆ ਜਿਹੜੇ ਇਹਨਾਂ ਲੋਕਾਂ ਦੇ ਇਕੱਠੇ ਕੀਤੇ ਜਾਣਗੇ। ਸੋ ਸਰਕਾਰ ਦਾ ਇੱਥੇ ਮੰਨਣਾ ਸੀ ਕਿ ਜਾਤੀਆਂ ਦੀ ਗਿਣਤੀ ਕਰਨ ਨਾਲ ਸਮਾਜ ਹੈ ਜਿਹੜਾ ਉਹ ਵੰਡਿਆ ਜਾਊਗਾ ਅਤੇ ਜਿਹੜੀ ਰਾਸ਼ਟਰੀ ਏਕਤਾ ਹੈ ਉਹ ਕਮਜ਼ੋਰ ਹੋਊਗੀ। ਅੱਜ ਦੀ ਘੜੀ ਦੇਖਿਆ ਜਾਵੇ ਇਹ ਗੱਲ ਹੈ ਜਿਹੜੀ ਸੱਚ ਹੋ ਗਈ, ਸਮਾਜ ਵੰਡਿਆ ਗਿਆ, ਰਾਸ਼ਟਰੀ ਏਕਤਾ ਕਮਜ਼ੋਰ ਹੈ। ਕਿਤੇ ਨਾ ਕਿਤੇ ਜਾਤ ਪਾਤ ਦੀ ਨਫ਼ਰਤ ਪਾ ਕੇ ਰਾਜਨੀਤਿਕ ਲਾਹਾ ਵੀ ਹੈ ਜਿਹੜਾ ਲਿਆ ਜਾਂਦਾ ਹੈ। ਇਹ ਗੱਲ ਸੱਚ ਹੋ ਗਈ ਜਿਹੜੀ ਉੱਨੀ ਸੌ ਇਕਵੰਜਾ ਤੋਂ ਬਾਅਦ ਕੀਤੀ ਗਈ ਸੀਗੀ। ਤਾਂ ਕਿਹੜੇ ਕਿਹੜੇ ਰਾਜਾਂ ਨੇ ਜਾਤੀ ਜਨਗਣਨਾ ਤੇ ਸਰਵੇਖਣ ਕੀਤਾ? ਇਹਦੇ ਵਿੱਚ ਬਿਹਾਰ, ਤੇਲੰਗਾਨਾ, ਕਰਨਾਟਕ, ਇਹ ਤਿੰਨ ਸਟੇਟਾਂ ਆ ਗਈਆਂ ਜਿਨ੍ਹਾਂ ਨੇ ਜਾਤੀ ਪੱਧਰ ਤੇ ਇਹ ਜਾਤੀ ਜਨਗਣਨਾ ਕੀਤੀ ਹੈ। ਅੰਕੜੇ ਇਹ ਸਰਕਾਰਾਂ ਨੇ ਆਪਣੇ ਕੋਲੇ ਰੱਖੇ ਹੈ, ਜਨਹਿੱਤ ਵਿੱਚ ਜਿਹੜਾ ਜਾਰੀ ਨਹੀਂ ਕੀਤੇ। ਰਿਪੋਰਟ ਜਿਹੜੀ ਲੋਕਾਂ ਸਾਹਮਣੇ ਹੈ ਜਿਹੜੀ ਉਹ ਨਹੀਂ ਰੱਖੀ, ਕੋਈ ਵੀ ਸਰਕਾਰ ਨਹੀਂ ਰੱਖਦੀ, ਇਹ ਅੰਕੜੇ ਆਪਣੇ ਕੋਲੇ ਜਿਹੜੀ ਉਹ ਰੱਖਦੀ ਹੈ। ਤਾਂ ਇਸ ਵਾਰ ਜਿਹੜੀ ਹੁਣ ਮਰਦਮਸ਼ੁਮਾਰੀ ਹੋਣ ਜਾ ਰਹੀ ਹੈ, ਜਾਤੀ ਜਨਗਣਨਾ ਹੋਣ ਜਾ ਰਹੀ ਹੈ, ਤਾਂ ਇਹ ਪੂਰੀ ਤਰ੍ਹਾਂ ਡਿਜੀਟਲ ਹੈ ਜਿਹੜੀ ਹੋਊਗੀ। ਪਹਿਲਾਂ ਵਾਂਗੂ ਨਹੀਂ ਹੈਗਾ ਕਿ ਰਜਿਸਟਰਾਂ ਤੇ ਲਿਖਿਆ ਜਾਊਗਾ। ਤਾਂ ਇਹਦੇ ਲਈ ਹੁਣ ਟੈਬ ਜਿਹੜੇ ਵਰਤੇ ਜਾਣਗੇ, ਜਿਹੜੀ ਟੈਬ ਹੁੰਦੀ ਹੈ, ਵੱਡੀ ਸਾਰੀ ਸਕਰੀਨ ਹੁੰਦੀ ਹੈ ਉਹਦੀ, ਤਾਂ ਉਹ ਟੈਬ ਸਰਕਾਰ ਸੰਬੰਧਿਤ ਅਧਿਕਾਰੀਆਂ ਨੂੰ ਦੇਊਗੀ ਜਿਹੜੇ ਮਰਦਮਸ਼ੁਮਾਰੀ ਹੈ ਜਿਹੜੀ ਉਹ ਕਰਨਗੇ। ਤਾਂ ਪੂਰੀ ਤਰ੍ਹਾਂ ਇਲੈਕਟ੍ਰੋਨਿਕ ਟੈਬਲੇਟ ਤੇ ਸਾਰੇ ਅੰਕੜੇ ਆ ਜਿਹੜੇ ਉਹ ਲਏ ਜਾਣਗੇ। ਇਸ ਤੋਂ ਇਲਾਵਾ ਇਹਦੇ ਵਿੱਚ ਆਰਟੀਫਿਸ਼ੀਅਲ ਇੰਟੈਲੀਜੈਂਸ, ਜਿਹਨੂੰ ਆਪਾਂ A I ਕਹਿੰਦੇ ਆ, ਇਹਦੀ ਵਰਤੋਂ ਵੀ ਹੈ ਜਿਹੜੀ ਉਹ ਕੀਤੀ ਜਾਊਗੀ। ਇਹਦੇ ਸੰਬੰਧ ਵਿੱਚ ਪੂਰੀ ਤਿਆਰੀ ਹੈ ਜਿਹੜੀ ਉਹ ਸਰਕਾਰ ਹੈ ਜਿਹੜੀ ਉਹ ਕਰ ਰਹੀ ਹੈ। ਤਾਂ ਜਿਹੜੇ ਹੁਣ ਸੰਬੰਧਿਤ ਅਧਿਕਾਰੀ ਹੋਣਗੇ, ਤੁਹਾਡੇ ਗੇਟ ਤੇ ਆਉਣਗੇ। ਹਰੇਕ ਗਲੀ, ਮੁਹੱਲੇ, ਸ਼ਹਿਰ ਲਈ ਅਲੱਗ-ਅਲੱਗ ਇਲੈਕਟ੍ਰੋਨਿਕ ਟੈਬਲੇਟਾਂ ਜਿਹੜੀਆਂ ਉਹ ਹੋਣਗੀਆਂ, ਜਿਹਤੇ ਇਹ ਆਨਲਾਈਨ ਅੰਕੜੇ ਜਿਹੜੇ ਚੜ੍ਹਨਗੇ। ਜਦੋਂ ਅਧਿਕਾਰੀ ਤੁਹਾਡੇ ਵਾਰ 'ਚ ਆ ਗਿਆ ਤਾਂ ਉਦੋਂ ਹੀ ਉਹ ਟੈਬ ਜਿਹੜੀ ਓਪਨ ਕਰੂਗਾ, ਨਾਲ ਦੀ ਨਾਲ ਆਨਲਾਈਨ ਅੰਕੜੇ ਜਿਹੜੇ ਉਹ ਚਾੜੂਗਾ। ਤੁਹਾਡੇ ਘਰ ਦੀ ਡਿਟੇਲ ਹੋਊ, ਕਿੰਨੇ ਪਰਿਵਾਰਕ ਮੈਂਬਰ ਨੇ, ਕੀ ਕੁਝ ਤੁਹਾਡੇ ਘਰੇ ਆ, ਜਿਵੇਂ ਫਰਿੱਜ ਹੈ, ਤੁਹਾਡੇ ਕੋਲੇ ਵਹੀਕਲ ਕਿਹੜਾ ਹੈ, ਤਾਂ ਇਹ ਮੋਟੇ-ਮੋਟੀਆਂ ਗੱਲਾਂ ਜਿਹੜੀਆਂ ਉਹ ਇਹਦੇ ਵਿੱਚ ਲਿਖੂਗਾ। ਵੱਡੀ ਗੱਲ ਇਹਦੇ ਵਿੱਚ ਇਹ ਹੈ, ਜਿਹੜੀਆਂ ਇਹ ਇਲੈਕਟ੍ਰੋਨਿਕ ਟੈਬਲੇਟਾਂ ਨੇ, ਤਾਂ ਇਹਦੇ ਵਿੱਚ ਜੀਓ ਫੈਂਸਿੰਗ ਹੈ ਜਿਹੜੀ ਕੀਤੀ ਜਾ ਰਹੀ ਹੈ। ਜੀਓ ਫੈਂਸਿੰਗ ਦਾ ਮਤਲਬ ਹੈ ਜਦੋਂ ਅਧਿਕਾਰੀ ਤੁਹਾਡੇ ਘਰ ਆ ਗਿਆ, ਉਦੋਂ ਹੀ ਇਹਦੇ ਵਿੱਚ ਉਹ ਜਿਹੜਾ ਨਾਲ ਦੀ ਨਾਲ ਅੰਕੜੇ ਆ ਜਿਹੜੇ ਉਹ ਭਰੂਗਾ, ਜਦੋਂ ਮੁਲਾਜ਼ਮ ਖੁਦ ਉਸ ਥਾਂ ਤੇ ਪਹੁੰਚੂਗਾ। ਤਾਂ ਕਹਿਣ ਤੋਂ ਭਾਵ ਐਂ ਲਾ ਲਓ, ਆਪਣੇ ਆਪ ਇਹ ਟੈਬਲੇਟਾਂ ਨੇ ਜਿਹੜੀਆਂ ਉਹ ਲੋਕੇਸ਼ਨ ਚੱਕ ਲੈਣਗੀਆਂ, ਤਾਂ ਸਾਰੇ ਅੰਕੜੇ ਸੰਬੰਧਿਤ ਅਧਿਕਾਰੀ ਜਿਹਦੀ ਡਿਊਟੀ ਲੱਗੀ ਹੈ ਉਹ ਨਾਲ ਦੀ ਨਾਲ ਇਹ ਟੈਬ ਖੋਲ੍ਹ ਕੇ ਉਹਦੇ ਵਿੱਚ ਜਾਣਕਾਰੀ ਹੈ ਜਿਹੜੀ ਐਡ ਕਰ ਦੂਗਾ ਅਤੇ ਸੇਵ ਹੈ ਜਿਹੜੀ ਉਹ ਕਰੂਗਾ। ਤਾਂ ਹੁਣ ਇਹਦੀਆਂ ਤਰੀਕਾਂ ਵੀ ਜਿਹੜੀਆਂ ਸਰਕਾਰ ਦੇ ਵੱਲੋਂ ਜਾਰੀ ਕਰ ਦਿੱਤੀਆਂ ਗਈਆਂ ਨੇ ਜਾਤੀ ਜਨਗਣਨਾ ਦੀ ਅਤੇ ਸੰਖਿਆ ਜਨਗਣਨਾ ਦੀ। ਤਾਂ ਜਾਤੀ ਜਨਗਣਨਾ ਦੀ ਜਿਹੜੀ ਸ਼ੁਰੂਆਤੀ ਸਮਾਂ ਹੈ, ਪਹਿਲਾ ਪੜਾਅ ਇਹਦਾ ਸ਼ੁਰੂ ਹੋਣ ਜਾ ਰਿਹਾ ਹੈ ਇੱਕ ਅਕਤੂਬਰ ਦੋ ਹਜ਼ਾਰ ਛੱਬੀ ਤੋਂ। ਜਿਹੜੀ ਆਮ ਜਨਗਣਨਾ ਹੈ ਉਹ ਦੋ ਹਜ਼ਾਰ ਸਤਾਈ ਦੇ ਵਿੱਚ, ਯਾਨੀ ਕਿ ਇੱਕ ਮਾਰਚ ਦੋ ਹਜ਼ਾਰ ਸਤਾਈ ਤੋਂ ਜਿਹੜੀ ਸ਼ੁਰੂ ਹੋਊਗੀ। ਜਿਹੜੇ ਬਰਫੀਲੇ ਖੇਤਰ ਨੇ ਤਾਂ ਉਹਨਾਂ ਦੇ ਵਿੱਚ ਇਹ ਪ੍ਰਕਿਰਿਆ ਜਿਹੜੀ ਦਸ ਅਕਤੂਬਰ ਦੋ ਹਜ਼ਾਰ ਛੱਬੀ ਤੋਂ ਜਿਹੜੀ ਸ਼ੁਰੂ ਹੋ ਜਾਣੀ ਹੈ। ਤਾਂ ਦੋ ਪੜਾਵਾਂ ਦੇ ਵਿੱਚ ਵੰਡੀ ਗਈ ਹੈ। ਪਹਿਲਾਂ ਜਾਤੀ ਜਾਤੀ ਜਨਗਣਨਾ ਹੋਊਗੀ ਇੱਕ ਅਕਤੂਬਰ ਦੋ ਹਜ਼ਾਰ ਛੱਬੀ ਨੂੰ, ਫਿਰ ਦੋ ਹਜ਼ਾਰ ਸਤਾਈ ਦੇ ਵਿੱਚ ਆਮ ਜਨਗਣਨਾ ਜਿਹੜੀ ਸੰਖਿਆ ਦੀ ਹੁੰਦੀ ਹੈ, ਤਾਂ ਉਹ ਸਟਾਰਟ ਜਿਹੜਾ ਉਹਦਾ ਪਹਿਲਾ ਪੜਾਅ ਹੋਊਗਾ ਇੱਕ ਮਾਰਚ ਦੋ ਹਜ਼ਾਰ ਸਤਾਈ ਨੂੰ। ਜਿਹੜੇ ਠੰਡ ਵਾਲੇ ਇਲਾਕੇ ਨੇ, ਜਿਵੇਂ ਜੰਮੂ ਕਸ਼ਮੀਰ ਵਗੈਰਾ ਹੋ ਗਿਆ, ਤਾਂ ਇਹਨਾਂ ਦੇ ਵਿੱਚ ਅਲੱਗ ਡੇਟ ਜਿਹੜੀ ਰੱਖੀ ਹੈ, ਅਲੱਗ ਪੜਾਅ ਜਿਹੜਾ ਰੱਖਿਆ ਗਿਆ, ਉਹ ਹੈ ਦਸ ਅਕਤੂਬਰ ਦੋ ਹਜ਼ਾਰ ਛੱਬੀ। ਤਾਂ ਇਹ ਸਾਰੀ ਜਾਣਕਾਰੀ ਹੈ ਜਾਤੀ ਜਨਗਣਨਾ ਅਤੇ ਆਮ ਜਨਗਣਨਾ ਨੂੰ ਲੈ ਕੇ।